ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਯਾਰ, ਨਾਮ ਕੀ ਹੈ ਜਿਹੜੇ ਮੁੰਡੇ ਚਾਈਨਾ ਡੋਰ ਲੱਗੀ?
ਇਹਦਾ ਨਾਮ ਜੀ ਅੰਮ੍ਰਿਤ ਲਾਲ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਆਪਣਾ ਭਨੂਪੜੀ ਤੋਂ ਨੰਗਲ ਨੂੰ ਆ ਰਹੇ ਤੇ
ਤੇ ਕਿੱਦਾਂ ਲੱਗਿਆ ਇਹ, ਹੋਇਆ ਕੀ ਸੀਗਾ?
ਜੀ। ਮੋਟਰਸਾਈਕਲ ਪਰ ਆ ਰਹੇ ਤੇ ਚਾਈਨਾ ਡੋਰ ਫਸੀ ਹੋਈ ਸੀ, ਪਤਾ ਨਹੀਂ ਕਿਆ ਗਲ 'ਤੇ ਵੱਜ ਗਈ ਹੈ ਸਿੱਧੀ ਆ।
ਕਿੱਥੇ ਕੁ?
ਆਪਣਾ ਐਮਪੀ ਦੀ ਕੋਠੀ ਅੱਗੇ ਸੂਆ ਪੈਂਦਾ ਜਿਹੜਾ।
ਹਾਂ, ਕਾਫੀ ਲੱਗ ਗਈ।
ਕਾਫੀ ਕੀ, 6-7 ਟਾਂਕੇ ਲੱਗੇ, ਖੂਨ ਅਭੀ ਵੀ ਚੱਲਿਆ ਜੀ।
ਹਾਂ, ਤੇ
ਵਹਿ ਰਿਹਾ।
ਹੱਥ ਤੇ ਵੀ ਲੱਗੇ?
ਹਾਂ,
ਹੱਥ 'ਤੇ ਵੀ, ਹੱਥ ਨੂੰ ਜਿੱਦਾਂ ਚੱਕਣ ਲੱਗੇ ਉਹ ਹੱਥ 'ਤੇ ਵੀ ਵੱਜ।
ਛੱਡਣ ਚੱਲੇ ਵੀ ਸੀਗੇ?
ਤੇ ਕਿੱਥੇ ਜਾ ਰਹੇ ਸੀਗੇ ਇਹ?
ਇਹ ਜਾਣਾ ਜੀ ਨਹੀਂ ਛੁੱਟਿਆ।
ਚੁੱਟਿਆ।
ਹਾਂਜੀ।
ਬੱਚੇ ਨੂੰ ਛੱਡਣ, ਬੱਚਾ ਵੀ ਸੀਗਾ ਨਾਲ?
ਹਾਂਜੀ, ਬੱਚਾ ਵੀ ਸੀਗਾ ਪਿੱਛੇ।
ਉਹ ਠੀਕ ਹੈ ਉਹ?
ਹਾਂਜੀ, ਉਹ ਠੀਕ ਹੈ। ਪਿੱਛੇ।
ਕਿਆ ਕਹਿਣਾ ਚਾਹੋਗੇ ਤੁਸੀਂ ਚਾਈਨਾ ਡੋਰ ਦੇ?
ਚਾਈਨਾ ਡੋਰ ਜੀ, ਇਹ ਤਾਂ ਹੁਣ ਪੁਲਿਸ ਕਰੇ ਬਥੇਰੀ ਕਰਦੀ ਕਾਰਵਾਈ, ਬਲਕਿ ਖਤਮ ਹੋਣਾ ਚਾਹੀਦਾ। ਇਹ ਤਾਂ ਪਤੰਗ ਦੀ ਜੋ ਵੀ ਪਤੰਗ ਪਤੰਗ ਚੱਲਿਆ ਕਰਦੇ, ਇਹਨਾਂ ਦੇ ਵਾਸਤੇ ਖਤਮ ਹੋਣਾ ਚਾਹੀਦਾ ਜੀ। ਇਹ ਇੱਕ 15 ਸਾਲ ਦਾ ਬੱਚਾ ਉਹ ਵੀ ਖਤਮ, ਸਮਰਾਲੇ ਉਹ ਵੀ ਖਤਮ ਹੋ ਗਿਆ ਜੀ ਇਸੀ ਵਜ੍ਹਾ ਨਾਲ।
ਮੁੰਡਾ ਸਮਰਾਲੇ ਡੈਥ ਹੋਈ।
ਤੁਹਾਡਾ ਕੌਣ ਹੈ?
ਮੇਰਾ ਭਾਣਜਾ ਜੀ।